ਇੱਕ ਡੇਅਰੀ ਫਾਰਮ ਦੀ ਟ੍ਰੇਨਿੰਗ ਚਲਾਈ ਆ ਫਾਰਮ ਦੇ ਉੱਤੇ, ਜਿਹਦੇ ਵਿੱਚ ਥਿਉਰੀ ਤੇ ਪ੍ਰੈਕਟੀਕਲ ਦੋਨੇ ਹੀ ਹੁੰਦੇ ਆ ਤੇ 5 ਦਿਨਾਂ ਦੀ ਉਹ ਸਾਡੀ ਟ੍ਰੇਨਿੰਗ ਹੁੰਦੀ ਆ, ਜਿਹਦੇ ਵਿੱਚ ਸਾਡੀ ਉਹਦੇ ਵਿੱਚ PDFA ਮਦਦ ਕਰਦੀ ਹੈਗੀ, PDS ਮਦਦ ਕਰਦੀ ਹੈਗੀ, AVS ਹੁੰਦੀ ਹੈ, ਵੀ ਤਿੰਨੇ ਕੰਪਨੀਆਂ ਦਾ ਨਾਲ ਵੀ ਸਾਡੇ ਲੈਕਚਰ ਦਿੰਦੀਆਂ ਗੀਆਂ। ਰਹਿਣ ਦਾ ਪ੍ਰਬੰਧ ਆ ਸਾਡੇ ਕੋਲੇ, ਪੂਰਾ ਰੂਮ ਬਣੇ ਹੋਏ ਆ, ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ। ਪੂਰੀ ਹੋਟਲ ਵਾਂਗੂ ਪ੍ਰਬੰਧ ਆ, ਕਿਉਂਕਿ ਨਾਲ ਪਹਿਲਾਂ ਪੰਨਾ ਟੂਰਿਜ਼ਮ ਦਾ ਕੰਮ ਵੀ ਸੀਗਾ। ਕਰਦੇ ਵੀ ਸ਼ੈੱਡ ਤੇ ਇੰਨਾ ਲਾਉਣਾਗਾ, ਸ਼ੈੱਡ ਤੋਂ ਬਾਅਦ ਵੀ ਗਾਈ ਇੰਨੀ ਕਾਲੀ ਖਰੀਦਣੀ ਹੈਗੀ, ਠੀਕ ਹੈ, ਵੀ ਕਿਹੜੇ ਟਾਈਮ 'ਚ ਗੱਭਣ ਗਾਈ ਲੈਣੀ ਆ, ਕਦੋਂ ਸੱਜਰ ਗਾਈ ਲੈਣੀ, ਉਹ ਸਾਰੀਆਂ ਚੀਜ਼ਾਂ।
ਪ੍ਰੀ ਪਲੈਨਿੰਗ ਹੋ ਜਾਂਦਾ ਬਾਈ ਸਾਰਾ ਕੁਝ।
ਹਾਂ, ਵੀ ਜਦੋਂ ਆਪਾਂ
ਬਾਈ ਭੁੱਲਰ ਕੋਲੇ ਪਹੁੰਚੇ ਆਪਾਂ, ਥੋੜਾ ਟਾਈਮ ਹੋ ਗਿਆ, ਅੱਜ ਲੰਮੇ ਟਾਈਮ ਬਾਅਦ ਬਾਈ ਕੋਲੇ ਪਹੁੰਚੇ ਆ। ਪਰ ਬਾਈ ਨੇ ਨਾ ਬਹੁਤ ਵਧੀਆ ਇੱਕ ਉਪਰਾਲਾ ਕੀਤਾਗਾ। ਜਿਹੜੇ ਵੀਰ ਭਰਾ ਡੇਅਰੀ ਫਾਰਮ ਦੇ ਧੰਦੇ ਵੱਲ ਆ ਰਹੇ ਆ, ਇਹ ਬਹੁਤ ਖੁਸ਼ੀ ਦੀ ਗੱਲ ਆ ਕਿ ਨਵੇਂ ਨੌਜਵਾਨ ਮੁੰਡੇ ਡੇਅਰੀ ਫਾਰਮ ਦੇ ਧੰਦੇ ਵੱਲ ਆ ਰਹੇ ਆ। ਬਾਈ ਭੁੱਲਰ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਹੋਇਆਗਾ ਡੇਅਰੀ ਫਾਰਮ ਨੂੰ ਲੈ ਕੇ, ਕਿ ਜਿਵੇਂ ਹੁਣ ਇਹਨਾਂ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਡੇਅਰੀ ਫਾਰਮ ਦੇ ਧੰਦੇ ਨਾਲ ਜੁੜੇ ਹੋਏ ਨੂੰ, ਇਹ ਚਾਹੁੰਦੇ ਆ ਵੀ ਜਿਹੜੇ ਵੀ ਨਵੇਂ ਮੁੰਡੇ ਕੰਮ ਕਰਨ ਹਨਾ, ਵੀ ਉਹ ਪਹਿਲਾਂ ਥੋੜਾ ਜਿਹਾ ਵੀ ਸਿੱਖ ਕੇ ਤੇ ਤਿਆਰੀ ਨਾਲ ਕੰਮ ਕਰਨ, ਤਾਂ ਕਿ ਉਹ ਆਪਣੇ ਕੰਮ ਦੇ ਵਿੱਚ ਅੱਗੇ ਜਾ ਕੇ ਨੁਕਸਾਨ ਨਾ ਖਾਣ ਹਨਾ। ਤੇ ਬਾਈ ਨੇ ਬਹੁਤ ਸੋਹਣਾ ਉਪਰਾਲਾ ਕੀਤਾ ਹੈਗਾ। ਆਪਾਂ ਸਾਰੀ ਜਾਣਕਾਰੀ ਲੈਂਦੇ ਆ ਇਸ ਗੱਲਬਾਤ ਤੋਂ, ਕੀ ਕੀ ਬਾਈ ਕੰਮ ਕਰ ਰਿਹਾ ਹੈਗਾ, ਕਿਵੇਂ ਕਿਵੇਂ ਉਹ ਚੀਜ਼ ਦੀ ਤਿਆਰੀ ਕਰਾਉਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਵੀ ਜਿਹੜਾ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਨਾ, ਇਹ ਬਹੁਤ ਚੰਗੀ ਗੱਲ ਹੈ। ਪਹਿਲੀ ਗੱਲ ਤਾਂ ਨਵੇਂ ਮੁੰਡੇ ਆ ਨਾ, ਕਈ ਵਾਰੀ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹ ਚਾਹੁੰਦੇ ਆ ਵੀ ਸਾਨੂੰ ਇੱਕ ਚੰਗੀ ਗਾਈਡੈਂਸ ਵਾਲਾ ਕੋਈ ਬੰਦਾ ਹੋਵੇ ਹਨਾ। ਤੇ ਤੁਸੀਂ ਇਸ ਦੇ ਲਈ ਕੀ ਕੀ ਕਰ ਰਹੇ ਹੋ ਬਈ?
ਆਪਾਂ ਵੀਰੇ ਇੱਕ ਡੇਅਰੀ ਫਾਰਮ ਦੀ ਟ੍ਰੇਨਿੰਗ ਚਲਾਈ ਆ ਫਾਰਮ ਦੇ ਉੱਤੇ, ਜਿਹਦੇ ਵਿੱਚ ਥਿਉਰੀ ਤੇ ਪ੍ਰੈਕਟੀਕਲ ਦੋਨੇ ਹੀ ਹੁੰਦੇ ਆ ਤੇ 5 ਦਿਨਾਂ ਦੀ ਉਹ ਸਾਡੀ ਟ੍ਰੇਨਿੰਗ ਹੁੰਦੀ ਆ, ਜਿਹਦੇ ਵਿੱਚ ਸਾਡੀ ਉਹਦੇ ਵਿੱਚ PDFA ਮਦਦ ਕਰਦੀ ਹੈਗੀ, PDS ਮਦਦ ਕਰਦੀ ਹੈਗੀ, AVS ਹੁੰਦੀ ਹੈ, ਵੀ ਤਿੰਨੇ ਕੰਪਨੀਆਂ ਦਾ ਨਾਲ ਵੀ ਸਾਡੇ ਲੈਕਚਰ ਦਿੰਦੀਆਂ ਗੀਆਂ। ਜਿਵੇਂ ਬਰੀਡ ਸਿਲੈਕਸ਼ਨ ਦੇ ਵਿੱਚ AVS ਆਪਦਾ ਇੱਕ ਦਿਨ ਦਾ ਲੈਕਚਰ ਰੱਖਦੀ ਹੈ ਵੀ ਆਪਾਂ ਬਰੀਡ ਕਿਵੇਂ ਸਿਲੈਕਟ ਕਰਨੀ ਆ, ਬੁੱਲ ਕਿਵੇਂ ਸਿਲੈਕਟ ਕਰਨੇ ਆ, PDS ਦੀ ਆਪਾਂ ਕਿਵੇਂ PDFA ਨਾਲ ਜੁੜ ਸਕਦੇ ਹਾਂ, PDS ਨਿਊਟ੍ਰੀਸ਼ਨਾਂ ਤੇ। ਫਿਰ ਉਹ ਤੋਂ ਬਾਅਦ ਅਸੀਂ ਸਾਈਲੇਜ ਦਾ ਟੈਸਟ ਕਰਨਾ, ਡਰਾਈ ਮੈਟਰ ਵਗੈਰਾ, ਗੋਬਰ ਟੈਸਟ ਕਰਨਾ। ਤੇ ਮੇਨ 0 ਦਿਨ ਦੀ ਬੱਚੀ ਤੋਂ ਲੈ ਕੇ ਵੀਰੇ, ਜਿਵੇਂ ਅੱਜ ਕਾਵਿੰਗ ਹੋ ਗਈ ਬੱਚੀ ਦੀ ਵੀ ਬੱਚੀ ਜਦੋਂ ਮਾਂ ਦੇ ਪੇਟ ਚੋਂ ਬਾਹਰ ਆ ਗਈ, ਉਸ ਤੋਂ ਹੀ ਸਾਡੀ ਟ੍ਰੇਨਿੰਗ ਸ਼ੁਰੂ ਹੋ ਜਾਂਦੀ ਆ।
ਜੀ, ਜੀ।
ਮਾਂ ਦੇ ਪੇਟ ਦੇ ਅੰਦਰ ਹੀ ਲਾ ਲਓ ਵੀ ਉਹਨੂੰ ਕਿਵੇਂ ਸਵਾਉਣਾ ਆਪਾਂ, ਕਿਵੇਂ ਪਾਣੀ ਕੱਢਣਾ ਗਾ, ਉਸ ਤੋਂ ਬਾਅਦ ਕਿੰਨਾ ਆਪਾਂ ਬੌਲਾ ਪਿਆਉਣਾ ਉਹਨੂੰ, ਕਿੰਨੇ ਟਾਈਮ ਦੇ ਅੰਦਰ ਅੰਦਰ, ਉਸ ਤੋਂ ਬਾਅਦ ਫਿਰ ਉਹਨੂੰ ਕਿੰਨਾ ਟਾਈਮ ਦੁੱਧ ਪਿਆਉਣਾ, ਫੀਡ ਕਦੋਂ ਦੇਣੀ ਆ, ਹਰਾ ਚਾਰਾ ਕਦੋਂ ਸ਼ੁਰੂ ਕਰਨਾ, ਫਿਰ ਉਹਨੂੰ ਕਿੰਨਾ weight gain ਕਰਨਾ, ਅੱਗੇ ਉਹ ਕਦੋਂ ਆਪਾਂ ਉਹਦੇ ਟੀਕਾ ਭਰਾਉਣਾ, ਕਿਹੜਾ ਟੀਕਾ ਭਰਾਉਣਾ ਗਾ, ਕਿੰਨੀਆਂ ਉਹਦੇ ਸਾਲ ਦੇ ਵਿੱਚ ਵੈਕਸੀਨੇਸ਼ਨਾਂ ਲੱਗਣੀਆਂ ਤੇ ਫੀਡ ਫਾਰਮੂਲੇਸ਼ਨ ਖੁਦ ਦੀਆਂ ਵੀ ਕਿਵੇਂ ਆਪਾਂ ਘਰ ਦੀ ਫੀਡ ਤਿਆਰ ਕਰ ਸਕਦੇ ਹਾਂਗੇ ਜੇ ਸਸਤੀ ਫੀਡ ਨਾਲ ਆਪਣੇ ਬੱਚੇ ਤਿਆਰ ਹੋਣ। ਤੇ ਉਸ ਤੋਂ ਬਾਅਦ ਉਹਨਾਂ ਨੂੰ ਗੱਭਣ ਕਰਨ ਤੋਂ ਬਾਅਦ ਦੁਬਾਰੇ ਦੁੱਧ ਤੇ ਕਿਵੇਂ ਲੈ ਕੇ ਆਉਣਾ ਆਪਾਂ, ਟ੍ਰਾਂਜੈਕਸ਼ਨ ਫਰੈਸ਼, ਫਿਰ ਰਿਪੀਟ ਬਰੀਡਿੰਗ ਦੀਆਂ ਚੀਜ਼ਾਂ, ਇਹ ਸਾਰੀਆਂ ਜਿਹੜੀਆਂ 5 ਦਿਨਾਂ ਦੇ ਵਿੱਚ ਕੋਰਸ ਦੇ ਵਿੱਚ ਅਸੀਂ ਇਨਕਲੂਡ ਹੁੰਦੀਆਂ, ਸਾਰੀਆਂ ਪੂਰੀਆਂ ਹੋ ਜਾਂਦੀਆਂ ਗੀਆਂ। ਤੇ ਪਲੱਸ ਇਹਦੇ ਵਿੱਚ ਪ੍ਰੈਕਟੀਕਲ ਹੁੰਦਾਗਾ ਤੇ ਜਿਵੇਂ ਟਰੀਟਮੈਂਟ ਹੁੰਦੇ ਆ ਮਸਟਾਈਟਸ ਵਗੈਰਾ ਤੇ ਬੁਖਾਰ ਵਗੈਰਾ, ਇਹ ਛੋਟੇ ਮੋਟੇ ਟਰੀਟਮੈਂਟ ਆ, ਉਹ ਅਸੀਂ ਕੋਰਸ ਦੇ ਵਿੱਚ ਹੀ ਸਿਖਾਉਂਦੇ ਆ ਵੀ 8-10 ਗਾਈਆਂ ਜੇ ਆਪਾਂ ਰੱਖੀਆਂ ਹੋਈਆਂ ਕਿਸੇ ਵੀ ਵੀਰ ਨੇ, ਵੀ ਆਪਾਂ ਨੂੰ ਡਾਕਟਰ ਦੀ ਜ਼ਰੂਰਤ ਨਾ ਹੋਵੇ। ਛੋਟੇ ਫਾਰਮਰ ਜਦੋਂ ਡਾਕਟਰ ਨੂੰ ਸੱਦਦੇ ਆ ਵੀਰੇ, ਉਹਨਾਂ ਨੂੰ ਪ੍ਰੋਫਿਟ ਘੱਟ ਹੁੰਦਾਗਾ ਤੇ ਡਾਕਟਰ ਹੀ 5-400 ਰੁਪਈਆ ਡੇਲੀ ਦਾ ਲਿਆਉਣ ਲੱਗ ਗਿਆ, ਉੱਥੇ ਤੁਹਾਡਾ 14-15 ਹਜ਼ਾਰ ਇਹ ਟ੍ਰੇਨਿੰਗ ਲਾਉਣ ਨਾਲ ਛੋਟੇ ਮੋਟੇ ਟਰੀਟਮੈਂਟ ਤੁਸੀਂ ਆਪ ਹੀ ਕਰ ਲੈਂਦੇ ਹੋ। ਬਾਕੀ ਸਾਡਾ ਜਿਹੜਾ ਫਾਰਮ ਦਾ ਨੰਬਰ ਰੱਖਿਆ ਹੋਇਆ ਸੀ, ਉਹ 'ਤੇ ਜੇ ਮੈਂ ਵਿਹਲਾ ਹੋਵਾਂ ਤਾਂ ਮੈਂ ਅਗਲੇ ਨਾਲ ਅਟੈਂਡ ਕਰ ਲੈਂਦੇ ਹਾਂ ਕਾਲ ਵੀ ਕੀ ਟਰੀਟਮੈਂਟ ਕਰ ਸਕਦੇ ਹਾਂ। ਨਹੀਂ ਸਾਡਾ 3-4 ਮੁੰਡਿਆਂ ਦਾ ਗਰੁੱਪ ਹੈਗਾ ਗਾ, ਉੱਥੇ ਕੋਈ ਵੀ ਕਾਲ ਅਟੈਂਡ ਕਰਕੇ ਤੁਹਾਨੂੰ ਉਹਦਾ ਟਰੀਟਮੈਂਟ ਦੱਸਿਆ ਜਾਊਗਾ ਵੀ ਕਿਹੜੀ ਪ੍ਰੋਬਲਮ ਆ। ਬਈ ਜਿਵੇਂ ਹੁਣ ਫਾਰਮਰ ਸਾਡੇ ਕੋਲ ਟ੍ਰੇਨਿੰਗ ਕਰਕੇ ਜਾਂਦੇ ਹੈਗੇ, ਫਿਰ ਉਹ ਮੁੜ ਕੇ ਫੋਨ 'ਤੇ ਹੀ ਪੁੱਛ ਲੈਂਦੇ ਵੀ ਅੱਜ ਇੰਨਾ ਬੁਖਾਰ ਆ ਮੇਰੀ ਵੱਛੀ ਨੂੰ, ਬਈ ਇਹਦੇ ਆਹ ਲਾਇਆ ਸੀ ਮੈਂ ਕੱਲ੍ਹ, ਆਹ ਕੰਟਰੋਲ ਹੋ ਗਿਆ, ਜਾਂ ਮਸਟਾਈਟਸ ਆ ਵੀ ਕੰਟਰੋਲ ਨਹੀਂ ਹੋ ਰਹੀ। ਠੀਕ ਹੈ, ਕੁਛ ਸਟੂਡੈਂਟ ਉਹਨਾਂ 'ਚੋਂ ਸਾਨੂੰ ਕੁਛ ਸਿੱਖਣ ਨੂੰ ਮਿਲ ਜਾਂਦਾ ਗਾ, ਹਰੇਕ ਦਾ ਅੱਡ ਅੱਡ ਪ੍ਰੈਕਟੀਕਲ ਹੁੰਦਾ। ਠੀਕ ਹੈ, ਅਸੀਂ ਜਿੰਨਾ ਸਿੱਖਿਆ ਗਾ PDF ਤੋਂ ਸਿੱਖਿਆ ਜਾਂ ਜਿੱਥੋਂ ਵੀ ਸਿੱਖਿਆ ਸੀ, ਨੌਲੇਜ ਇਕੱਠੀ ਕਰੀ ਇੰਨੇ ਸਾਲਾਂ ਦੀ, ਅਸੀਂ ਗਾਂਹ ਵੰਡ ਰਹੇ ਹਾਂ ਤੇ ਜਿਹੜੀ ਸਾਨੂੰ ਬਾਹਰੋਂ ਮਿਲ ਰਹੀ ਆ ਅਸੀਂ ਹੋਰ ਇਕੱਠੀ ਕਰਕੇ ਫਾਰਮ ਦੇ ਉੱਤੇ ਇੱਕ ਤਰ੍ਹਾਂ ਦੀ ਪ੍ਰੈਕਟੀਕਲ ਹੀ ਚੱਲਦਾ ਸਾਡੇ।
ਅੱਛਾ ਬਾਈ, ਹੁਣ ਆਪਣੀ ਜਿਹੜੀ ਟ੍ਰੇਨਿੰਗ ਆ ਤੁਸੀਂ ਸ਼ੁਰੂ ਕਰੇ ਆ, ਕਿੰਨੀ ਤਰੀਕ ਨੂੰ ਬਾਈ ਆਪਣਾ ਬੈਚ ਜਿਹੜਾ ਸ਼ੁਰੂ ਹੋਣਾ ਗਾ?
ਇਹ 4 ਜਨਵਰੀ ਨੂੰ ਸ਼ੁਰੂ ਹੋਣਾ ਵੀਰੇ, 8 ਜਨਵਰੀ ਤੱਕ, ਤੇ ਜਿਹਦੀਆਂ ਲਿਮਟਿਡ ਹੀ ਸੀਟਾਂ ਰਹਿ ਗਈਆਂ ਸਾਡੇ ਕੋਲੇ।
ਠੀਕ ਹੈ।
ਤੇ ਕਿਉਂਕਿ ਇੱਕ ਤਾਂ ਸਾਡਾ ਹੈਗਾ ਅਸੀਂ 15 ਸੀਟਾਂ ਤੋਂ ਸਟੂਡੈਂਟ ਤੋਂ ਵੱਧ ਸਟੂਡੈਂਟ ਨਹੀਂ ਕਰਦੇ ਇੱਕ ਬੈਚ ਦੇ ਵਿੱਚ, ਕਿਉਂਕਿ ਸਾਡਾ ਮਕਸਦ ਵੀਰੇ ਪੈਸੇ ਇਕੱਠੇ ਕਰਨਾ ਨਹੀਂ ਹੈਗਾ, ਵੀ ਆਪਾਂ ਥੋੜ੍ਹੇ ਸਟੂਡੈਂਟ ਰੱਖਾਂਗੇ ਫੇਰ ਹੀ ਉਹਨਾਂ ਨੂੰ ਪ੍ਰੈਕਟੀਕਲੀ ਕਰਾ ਸਕਾਂਗੇ, ਫੇਰ ਹੀ ਆਪਾਂ ਜਿਹੜੇ ਸਟੂਡੈਂਟ ਹੁੰਦੇ ਆ ਉਹਨਾਂ ਦੇ ਕੁਐਸਚਨ ਪੁੱਛਦੇ ਆ ਸਟੂਡੈਂਟ, ਉਹਨਾਂ ਦੇ ਆਪਾਂ ਜਵਾਬ ਦੇ ਸਕੀਏ।
ਠੀਕ ਹੈ। ਠੀਕ ਹੈ।
ਵੀ ਗੈਦਰਿੰਗ ਅਸੀਂ ਘੱਟ ਰੱਖਦੇ ਹਾਂ ਕਿ 2-3 ਮਹੀਨਿਆਂ ਬਾਅਦ ਇੱਕ ਬੈਚ ਹੀ ਚਲਾਉਣੇ ਹੁੰਦੇ ਆ।
ਹੂੰ।
ਥੋੜ੍ਹੀ ਤੁਹਾਨੂੰ ਪਤਾ ਵੀ ਸ਼ਡਿਊਲ ਬਿਜੀ ਕਰਕੇ ਟਾਈਮ ਘੱਟ ਨਿਕਲਦਾ ਗਾ। ਇਹ ਵੀ ਹੁਣ ਜਦੋਂ ਜ਼ਿਆਦਾ ਫੋਨ ਆਉਣ ਲੱਗ ਗਏ ਨੇ ਬਈ ਯਾਰ ਬਹੁਤ ਵੀ ਅਸੀਂ ਲਾਉਣਾ ਬੈਚ, ਅਸੀਂ ਸਟਾਰਟ ਕਰਨਾ।
ਠੀਕ ਹੈ ਬਾਈ।
ਇਹਦੇ ਵਿੱਚ ਜਿਹੜਾ ਮੇਨ ਹੈਗਾ ਵੀਰੇ, ਅਸੀਂ ਪ੍ਰੋਜੈਕਟ ਰਿਪੋਰਟ ਵੀ ਪੂਰੀ ਵੀ ਆਪਾਂ ਪਹਿਲਾਂ ਪ੍ਰੋਜੈਕਟ ਰਿਪੋਰਟ ਬਣਾਈਏ ਵੀ ਆਪਾਂ ਕਿੰਨਾ ਇਨਵੈਸਟ ਕਰਨਾ ਫਾਰਮ 'ਤੇ, ਵੀ ਆਪਣੇ ਕੋਲੇ 50 ਲੱਖ ਰੁਪਈਆ, ਉਹਨੂੰ ਕਿੱਥੇ ਕਿੱਥੇ ਇਨਵੈਸਟ ਕਰਕੇ ਆਪਾਂ ਜਿਹੜਾ ਵਧੀਆ ਪ੍ਰੋਫਿਟ ਕੱਢ ਸਕਦੇ ਹਾਂ, ਵੀ ਫਾਰਮ ਆਪਣਾ ਲਾਸ ਦੇ ਵਿੱਚ ਨਾ ਜਾਵੇ, ਜਿੰਨਾ ਪੈਸਾ ਹੈਗਾ ਆਪਾਂ ਸਹੀ ਯੂਜ਼ ਕਰਦੇ, ਵੀ ਸ਼ੈੱਡ 'ਤੇ ਇੰਨਾ ਲਾਉਣਾ ਗਾ, ਸ਼ੈੱਡ ਤੋਂ ਬਾਅਦ ਵੀ ਗਾਈ ਇੰਨੀ ਕਾਲੀ ਖਰੀਦਣੀ ਹੈਗੀ, ਠੀਕ ਹੈ, ਵੀ ਕਿਹੜੇ ਟਾਈਮ 'ਚ ਗੱਭਣ ਗਾਈ ਲੈਣੀ ਹੈ, ਕਦੋਂ ਸੱਜਰ ਗਾਈ ਲੈਣੀ, ਉਹ ਸਾਰੀਆਂ ਚੀਜ਼ਾਂ।
ਹੂੰ ਹੂੰ ਹੂੰ। ਪ੍ਰੀ ਪਲੈਨਿੰਗ ਹੋ ਜਾਂਦਾ ਬਾਈ ਸਾਰਾ ਕੁਝ।
ਹਾਂ, ਵੀ ਜਦੋਂ ਆਪਾਂ ਨਾ ਕੋਈ ਵੀ ਚੀਜ਼ ਆ ਪਹਿਲਾਂ ਉਹਨੂੰ ਆਪਾਂ ਘਰੇ ਵੀ ਜੇ ਕੋਈ ਵੀ ਕੰਮ ਛੋਟਾ ਵੱਡਾ ਸਟਾਰਟ ਕਰਨਾ, ਆਪਣੇ ਕੋਲ ਉਹਦੀ ਪ੍ਰੋਜੈਕਟ ਰਿਪੋਰਟ ਜ਼ਰੂਰ ਹੋਣੀ ਚਾਹੀਦੀ ਹੈਗੀ।
ਜੀ।
ਤੇ ਆਪਾਂ ਨੂੰ ਪਤਾ ਹੋਈ ਆਪਣੇ ਕੋਲ 50 ਲੱਖ ਰੁਪਈਆ ਨੂੰ ਕਿੱਥੇ ਕਿੱਥੇ ਇਨਵੈਸਟ ਹੋਣ। ਵਿੱਚ ਡੇਅਰੀ ਫਾਰਮ ਫੇਲ ਹੋਣ ਦੇ ਕਾਰਨ ਹੀ ਇਹ ਬਣਿਆ ਵੀਰੇ, ਆਪਣੇ ਕੋਲ 50 ਲੱਖ ਰੁਪਈਆ, ਉਹਦੇ ਵਿੱਚੋਂ 30-35 ਲੱਖ ਆਪਾਂ ਸ਼ੈੱਡ 'ਤੇ ਹੀ ਲਾਤਾ, ਆਮਦਨ ਦੇਣੀ ਆ ਪਸ਼ੂਆਂ ਨੇ, ਦੁੱਧ ਨੇ, ਉਹ ਆਪਣੇ ਕੋਲੇ ਪਸ਼ੂ ਲਿਆਉਣ ਨੂੰ ਪੈਸੇ ਹੀ ਨਹੀਂ ਰਹੇ, ਉੱਥੇ ਵੀ ਡੇਅਰੀ ਫਾਰਮ ਲਾਸ 'ਚ ਵਗ ਜਾਂਦਾ।
ਹੂੰ। ਬਿਲਕੁਲ। ਹੂੰ।
ਸਾਈਲੇਜ ਪਾਉਣਾ ਕਿਵੇਂ, ਹੁਣ ਸਾਈਲੇਜ ਦਾ ਇੰਨਾ ਲੋਕ ਬਦਨਾਮ ਕਰ ਰਹੇ ਆ, ਡੇਅਰੀ ਫਾਰਮ ਸਾਈਲੇਜ ਤੋਂ ਬਿਨਾਂ ਕਾਮਯਾਬ ਹੀ ਹੈ ਨਹੀਂਗਾ।
ਨਹੀਂ ਹੈਗਾ ਬਾਈ।
ਠੀਕ ਹੈ, ਤੇ ਉੱਥੇ ਵੀ ਉਹ ਚੀਜ਼ਾਂ ਸਾਰੀਆਂ ਅਸੀਂ ਦੱਸਾਂਗੇ ਵੀ ਕਿੰਨਾ ਥਾਂ, ਕਿੰਨੀ ਪਿੱਟ ਚੌੜੀ, ਕਿੰਨੀ ਲੰਮੀ, ਕਿੰਨੀ ਉੱਚੀ, ਕਿੰਨਾ ਉਹਦੇ ਵਿੱਚ ਸਾਈਲੇਜ ਪਊ। ਡੇਲੀ ਆਪਾਂ 5-6 ਇੰਚ ਸਾਈਲੇਜ ਪੱਟਣਾ ਗਾ, ਉਹਦੇ ਹਿਸਾਬ ਨਾਲ ਸਾਰਾ ਕੁਝ ਵੀ ਪ੍ਰੋਪਰ ਇੱਕ ਤਰ੍ਹਾਂ ਦਾ ਅਸੀਂ ਗਰੁੱਪ ਬਣਾ ਕੇ ਚੱਲਦੇ ਆਂਗੇ, ਵੀ ਜਿੰਨੇ ਸਟੂਡੈਂਟ ਆਈ ਜਾਂਦੇ ਆ ਉਹਨਾਂ ਨਾਲ ਸਾਰਿਆਂ ਨਾਲ ਉਸ ਹਿਸਾਬ ਨਾਲ ਅਟੈਚਮੈਂਟ ਹੋਈ ਜਾਂਦੀ ਹੈ।
ਹੂੰ। ਠੀਕ ਹੈ ਬਾਈ।
ਉਸ ਤੋਂ ਬਾਅਦ ਉਹ ਫੈਮਿਲੀ ਰਿਲੇਸ਼ਨ ਹੀ ਬਣ ਜਾਂਦੇ ਇੱਕ ਤਰ੍ਹਾਂ ਨਾਲ।
ਠੀਕ ਹੈ।
ਛੇਵਾਂ ਸੱਤਵਾਂ ਸਾਡਾ ਬੈਚ ਚੱਲ ਰਿਹਾ ਇਹ ਤੇ ਬਹੁਤ ਪਰਮਾਤਮਾ ਦੀ ਮਿਹਰ ਨਾਲ।
ਹੂੰ। ਅੱਛਾ, ਇਹ ਤੋਂ ਪਹਿਲਾਂ ਕਈ ਬੈਚ ਹਨਾ ਬਾਈ ਤੁਸੀਂ ਲਾ ਵੀ ਚੁੱਕੇ ਹੋ?
ਹਾਂ, ਬਹੁਤ ਵੀਰੇ, ਐ ਲਾ ਲਓ ਵੀ 8ਵੇਂ 9ਵੇਂ ਮਹੀਨੇ 'ਚ ਇੰਨੀ ਗੈਦਰਿੰਗ ਸੀ, 4 ਬੈਚ ਤਾਂ ਸਾਡੇ 3 ਬੈਚ ਤੋਂ ਉਹਦੀ ਲੰਘ ਗਏ। 8ਵੇਂ 9ਵੇਂ ਮਹੀਨੇ, 9ਵੇਂ ਮਹੀਨੇ 2 ਬੈਚ ਲਾਉਣੇ ਪੈ ਗਏ।
ਠੀਕ ਹੈ ਬਾਈ।
ਇੱਕ ਥੋੜਾ ਜਿਹੜਾ ਆਹ ਟਾਈਮ ਹੁੰਦਾ ਨਾ ਠੰਡ ਦਾ, ਇੱਥੇ ਜਿਹਨਾਂ ਨੇ ਫਾਰਮ, ਜ਼ਰੂਰੀ ਨਹੀਂ ਇੱਕ ਸਾਡੇ ਵੀ ਆਪਾਂ ਨਵੇਂ ਬੱਚੇ ਹੀ ਆਉਂਦੇ ਸਾਡੇ ਕੋਲੇ।
ਹੂੰ
ਹੁਣ ਫੋਰਨ ਤੋਂ, ਕੈਨੇਡਾ ਤੋਂ 3-4 ਜਾਣੇ ਵਾਪਸ ਆ ਰਹੇ, ਉਹ ਵੀ ਇਸ ਤੋਂ ਅਗਲੇ ਬੈਚ 'ਚ ਹੈਗੇ ਹੈਗੇ, ਇੱਕ ਦੋ ਇਸ ਬੈਚ 'ਚ ਆ, ਬਾਕੀ ਅਗਲੇ ਦੇ ਵਿੱਚ ਹੈਗੇ ਹੈਗੇ।
ਹੂੰ। ਠੀਕ ਹੈ ਬਾਈ।
ਤੇ ਜਿਹੜੇ 10-15 ਗਾਂਆਂ ਰੱਖੇ ਵੀ ਬੈਠੇ ਆ, ਉਹ ਵੀ ਸਾਡੇ ਕੋਲੇ ਟ੍ਰੇਨਿੰਗ ਵਾਲੇ ਆਉਂਦੇ ਹੈਗੇ, ਕਿਉਂਕਿ ਜ਼ਰੂਰੀ ਨਹੀਂ ਕਹਿੰਦੇ ਆਪੇ ਵੀ ਗਾਈ ਰੱਖ ਲਈ ਤਾਂ ਆਪਾਂ ਸਾਰਾ ਕੁਝ ਸਿੱਖ ਗਏ।
ਹੂੰ
ਅਸੀਂ ਵੀ 10 ਸਾਲਾਂ 'ਚ ਜਿੰਨਾ ਸਿੱਖਿਆ ਓਨਾ ਸ਼ੇਅਰ ਕਰਾਂਗੇ। ਬਾਕੀ ਪਰਮਾਤਮਾ ਦੀ ਕਿਰਪਾ ਨਾਲ ਜਿੱਥੋਂ ਨੌਲੇਜ ਮਿਲਦੀ ਆ, ਅਸੀਂ ਇਕੱਠੀ ਕਰੀਏ ਨੇ। ਅਸੀਂ ਐਂ ਨਹੀਂ ਕਹਿੰਦੇ ਵੀ ਅਸੀਂ ਸਾਰਾ ਕੁਝ ਜਾਣਦੇ ਆਂਗੇ।
ਹੂੰ, ਬਿਲਕੁਲ ਬਾਈ।
ਠੀਕ ਹੈ, ਨੌਲੇਜ ਤਾਂ ਸਾਰੀ ਉਮਰ ਵੀ ਨਹੀਂ ਇਕੱਠੀ ਹੁੰਦੀ ਆਪਾਂ ਜੇ ਕਰਨੀ ਹੋਵੇ। ਜਿੱਥੋਂ ਜਿਹਦੇ ਕੋਲੋਂ ਕੁਛ, ਹਾਂ, ਜਿੱਥੋਂ ਵੀ ਕੁਛ ਸਿੱਖਣ ਨੂੰ ਮਿਲਦਾ ਆਪਾਂ ਨੂੰ ਸਿੱਖ ਲੈਣਾ ਚਾਹੀਦਾ ਗਾ, ਸਵਾਏ ਇਹ ਵੀ ਯਾਰ ਮੈਂ ਤਾਂ ਸਾਰਾ ਕੁਝ ਜਾਣਦਾ, ਮੈਂ ਕੀ ਲੈਣਾ।
ਜਿੰਨੀ ਕੁ ਹੈਗੀ ਹੈ 10 ਸਾਲਾਂ ਦਾ ਐਕਸਪੀਰੀਅੰਸ ਉਹ ਸ਼ੇਅਰ ਕਰਦੇ ਆ ਬਾਈ। ਹੂੰ। ਬਿਲਕੁਲ ਬਾਈ, ਇਹੀ ਸੋਚ ਹੋਣੀ ਚਾਹੀਦੀ ਹੈ ਬਾਈ। ਅੱਛਾ ਬਾਈ, ਜਿਹੜੀ ਇਹ ਟ੍ਰੇਨਿੰਗ ਹੈ 5 ਦਿਨਾਂ ਦੀ ਟ੍ਰੇਨਿੰਗ ਹੈ, ਤੇ ਬਾਈ ਜੇ ਕੋਈ ਬੰਦਾ ਦੂਰੋਂ ਆਉਂਦਾ ਤਾਂ ਉਹਦਾ ਕੀ ਪ੍ਰਬੰਧ ਆਪਣੇ ਕੋਲੇ?
ਸਾਡੇ ਕੋਲੇ ਰਹਿਣ ਦਾ ਪ੍ਰਬੰਧ ਹੈਗਾ ਵੀਰੇ, ਤੇ ਉਸ ਹਿਸਾਬ ਦਾ ਬ੍ਰੇਕਫਾਸਟ, ਲੰਚ, ਡਿਨਰ ਸਾਡਾ ਸਾਡੇ ਕੋਰਸ ਦੇ ਇੰਕਲੂਡ ਹੈਗਾ ਵਿੱਚ ਹੀ ਉਹਦੇ, ਜਿਹਨੇ ਰਹਿਣਾ ਗਾ।
ਠੀਕ ਹੈ ਬਾਈ।
ਜਿਹਨੇ ਨਹੀਂ ਵੀ ਰਹਿਣਾ, ਅਪ ਡਾਊਨ ਕਰਦਾ, ਲੰਚ ਆਉਂਦਾ ਉਹਦੇ ਵਿੱਚ ਵੀ ਸਾਡਾ ਹੀ ਹੈਗਾ।
ਠੀਕ ਹੈ ਬਾਈ।
ਦੁਪਹਿਰ ਦਾ ਖਾਣਾ ਸਾਥੋਂ ਹੀ ਮਿਲੂਗਾ। 7-8 ਘੰਟਿਆਂ ਦੀ ਕਲਾਸ ਰਹੂਗੀ। ਹੁਣ ਵਿੱਚ ਬੰਦੇ ਫੋਨ ਕਰਦੇ ਆ ਵੀ ਕਲਾਸ ਕਿੰਨੇ ਘੰਟੇ ਨੂੰ, ਉਹਨਾਂ ਨੂੰ ਕਹਿ ਦਿੰਦੇ ਆ ਵੀ 7-8 ਘੰਟਿਆਂ ਦੀ ਗੀ, ਤੇ ਉਹੀ ਬਈ ਯਾਰ 8 ਘੰਟੇ ਕਲਾਸ।
ਹੂੰ ਹੂੰ
ਹੁਣ ਉੱਥੇ ਪਤਾ ਕੀ ਰੀਜਨ ਕੀ ਹੈ ਇੰਨੀ ਜ਼ਿਆਦਾ ਕਲਾਸ ਲਾਉਣ ਦਾ? ਤੇ ਦੂਰੋਂ ਆਉਣਾ ਬੰਦਿਆਂ ਨੇ, ਕੋਈ ਹੁਣ ਗੁਰਦਾਸਪੁਰ ਤੋਂ ਆ ਰਿਹਾ, ਕੋਈ ਬਟਾਲੇ ਤੋਂ ਆ ਰਿਹਾ, ਠੀਕ ਹੈ, ਵਿੱਚ ਇੱਕ ਮੁੰਡਾ ਜੰਮੂ ਤੋਂ ਆ ਰਿਹਾ, ਇੱਕ ਰਾਜਸਥਾਨ ਤੋਂ ਆ ਰਿਹਾ।
ਹੂੰ ਹੂੰ
ਉਹਨਾਂ ਨੇ ਇੰਨੇ ਦੂਰੋਂ ਆਉਣਾ। ਬਾਕੀ ਜਿਹਦੇ ਕੋਲੇ 10 ਗਾਈਆਂ, ਉੱਥੇ ਵੀ ਉਹਨੂੰ ਔਖਾ ਹੋ ਜਾਂਦਾ ਵੀ ਇੰਨੇ ਦਿਨ ਘਰ ਛੱਡਣਾ। ਉਹਨਾਂ ਨੇ ਵੀ ਬਈ ਕਲਾਸ ਜਦੋਂ ਅਸੀਂ ਆ ਹੀ ਗਏ, 4 ਘੰਟੇ ਸੁਬਾਹ, ਫਿਰ ਘੰਟਾ ਬ੍ਰੇਕ, 4 ਘੰਟੇ ਫੇਰ।
ਹੂੰ।
ਉਹਦੇ ਵਿੱਚ ਕੀ ਹੈ, 4 ਘੰਟੇ ਅਸੀਂ ਥਿਉਰੀ ਕਰਕੇ ਉਦੋਂ ਬਾਅਦ ਪ੍ਰੈਕਟੀਕਲ ਕਰ ਦਿੰਦੇ ਆ, ਬੰਦਾ ਬੋਰ ਨਹੀਂ ਹੁੰਦਾ।
ਪ੍ਰੈਕਟੀਕਲ 'ਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਬਾਈ।
ਪ੍ਰੋਪਰ ਪ੍ਰੋਜੈਕਟਰ ਤੇ ਕੋਰਸ ਚੱਲਦਾ ਐ, ਨਹੀਂ ਵੀ ਆਪਾਂ ਡਾਇਰੀ ਖੋਲ ਕੇ ਵੀ ਪੜ੍ਹਾਈ ਜਾਣਾ।
ਹੂੰ।
ਪ੍ਰੋਪਰ ਪ੍ਰੋਜੈਕਟਰ ਤੇ ਸਲਾਈਡਾਂ ਚੱਲਦੀਆਂ ਵੀ ਪੂਰਾ ਆਪਾਂ ਨੂੰ ਬੋਰ, ਸਾਡੀ ਕਲਾਸ ਦੇ ਵਿੱਚ ਬੰਦਾ ਸੌਂਗਾ ਨਹੀਂ ਯਾਰ।
ਅੱਛਾ, ਠੀਕ ਹੈ ਬਾਈ।
ਪੂਰਾ ਸਾਡਾ ਜੀ ਲੱਗਿਆ ਰਹਿੰਦਾ, ਇੱਕ ਤਰ੍ਹਾਂ ਦਾ ਗੱਲਾਂ ਦੇ ਵਿੱਚ ਜਿਵੇਂ ਗੱਲਾਂ ਮਾਰਦੇ ਆਪਾਂ ਹੀ ਚੱਲਦਾ ਸਾਡਾ ਕੋਰਸ ਆ, ਸਾਡਾ ਵੀ ਜੀ ਲੱਗਿਆ ਰਹਿੰਦਾ ਉਨੇ ਦਿਨ, 4-5 ਦਿਨ। ਤੇ ਸਾਨੂੰ ਵੀ ਐਂ ਲੱਗਦਾ ਹੁੰਦਾ ਵੀ ਯਾਰ ਹੋਰ ਲੰਮਾ ਹਜੇ ਇੱਕ ਅੱਧਾ ਦਿਨ ਕੋਈ ਵਿੱਚ ਤਾਂ ਸਾਡੇ ਕੋਲੇ ਪਰਮਾਤਮਾ ਦੀ ਕਿਰਪਾ ਨਾਲ ਬਈ ਇਹ ਜਿਹਾ ਕਿ ਵੀ ਇਹ ਜੇ ਅਸੀਂ 10 ਸਟੂਡੈਂਟ ਆ ਨਾ, 10 ਤੋਂ 2 ਸਟੂਡੈਂਟ ਤੋਂ ਹੀ ਰਹਿ ਪੈਂਦੇ ਬਈ, ਅਸੀਂ 4 ਦਿਨ ਲੇਟ ਜਾਵਾਂਗੇ ਹਜੇ।
ਠੀਕ ਹੈ ਬਾਈ। ਚੱਲਣ ਦੇ ਬਾਈ ਹਨਾ। <laughs> ਵੀ ਹੋਰ ਸਕਦੇ ਹਨਾ।
ਹਾਂ ਹਾਂ, ਵੀ ਬਈ ਵਧੀਆ ਲੱਗ ਰਿਹਾ ਸਾਨੂੰ। ਹੁਣ ਅਸੀਂ ਇਹ ਵੀ ਰੱਖਿਆ ਹੋਇਆ ਵੀ ਸਾਡੇ ਕੋਰਸ ਤੋਂ ਬਾਅਦ ਜੇ ਕਿਸੇ ਨੇ ਵੀ ਕਹਿਤਾ ਬਈ ਯਾਰ ਵੀ ਮੇਰਾ ਟਾਈਮ ਵੇਸਟ, ਸਾਰੀ 100 ਦੀ 100% ਫੀਸ ਹੈ ਜਿਹੜੀ ਰਿਫੰਡੇਬਲ ਆ।
ਹਾਂ। ਹੂੰ
ਫੀਸ ਰੱਖਣ ਦਾ ਕਾਰਨ ਵੀ ਕੋਈ ਉਹ ਵੀ ਜ਼ਿਆਦਾ ਨਹੀਂ ਰੱਖੀ ਹੋਈ, ਜਿੰਨਾ ਕੁ ਅਸੀਂ ਆਪਦੇ ਵੱਲੋਂ ਐਫਰਟ ਕਰਦੇ ਹਾਂ ਜਿੰਨਾ ਸਿੱਖਿਆ ਗਾ। ਜਿਵੇਂ ਹੁਣ ਦੋ ਤਿੰਨ ਕੰਪਨੀਆਂ ਨੂੰ ਨਾਲ ਲੈ ਕੇ ਚੱਲਦੇ ਆ, ਹਨਾ, ਬ੍ਰੇਕਫਾਸਟ, ਲੰਚ, ਡਿਨਰ, ਬਸ ਉਹੀ ਕੁਝ ਰੱਖਿਆ ਹੋਇਆ, ਚ ਕਮਾਈ ਨਹੀਂ।
ਹੂੰ
ਅਤੇ ਇੱਕ ਤਰ੍ਹਾਂ ਦੀ ਸੇਵਾ ਹੀ ਆ ਵੀ ਜਿਹੜਾ ਕੋਈ ਨਵਾਂ ਫਾਰਮ ਖੋਲ੍ਹ ਰਿਹਾ, ਉਹਦਾ ਪੈਸਾ ਜਿਹੜਾ ਸਹੀ ਢੰਗ ਨਾਲ ਸਹੀ ਥਾਂ ਤੇ ਲੱਗ ਜੇ, ਵੀ ਵਿਚਾਰਾ ਇੱਕ ਵਾਰੀ ਉਹ ਲੀਹ ਤੇ ਚੜ ਗਿਆ ਬਾਈ, ਮੁੜ ਕੇ ਉਹਨੂੰ ਕੋਈ ਨਹੀਂ ਰੋਕ ਸਕਦਾ।
ਬਿਲਕੁਲ। ਹੂੰ ਹੂੰ
ਉਹ ਸਕਸੈਸ ਹੋਊਗੀ ਹੋਊਗਾ, ਕਾਮਯਾਬ ਹੋਊਗਾ। ਜਿਹੜਾ ਸਟਾਰਟਿੰਗ ਦੇ ਵਿੱਚ ਠੱਗਿਆ ਗਿਆ, ਗਾਈ ਲੈਣ 'ਚ ਠੱਗਿਆ ਗਿਆ, ਸ਼ੈੱਡ ਤੇ ਗਲਤ ਇਨਵੈਸਟਮੈਂਟ ਕਰ ਲਈ, ਦਿਸ਼ਾ ਗਲਤ ਕਰ ਲਈ, ਠੀਕ ਹੈ, ਇੱਕ ਪਾਣੀ ਵਾਲੀ ਡੱਗੀ ਵੀ ਗਲਤ ਬਣਾ ਲਈ, ਉਹਨੂੰ ਢਾਹ ਕੇ ਬਣਾਉਣਾ ਨਾ ਆਪਾਂ 5-7 ਹਜ਼ਾਰ ਰੁਪਇਆ ਲੱਗ ਜਾਂਦਾ।
ਹੂੰ ਬਿਲਕੁਲ ਬਾਈ, ਇਹ ਚੀਜ਼ਾਂ ਦਾ ਸਾਰਾ ਵੀ ਉਹਦੇ ਚ ਦੱਸਿਆ ਜਾਊਗਾ ਜੀ।
ਹਾਂ, ਜਿਹੜਾ ਕੁਛ ਹੁਣ ਜਿਵੇਂ ਅਸੀਂ ਵੀ ਤੁਸੀਂ ਦੇਖਿਆ ਹੋਊਗਾ ਪਹਿਲਾਂ ਆਪਣੇ ਵੀਡੀਓ, ਜਿਵੇਂ ਆ ਲੱਗੀ ਪਈ ਇੱਕ ਡੱਗੀ, ਪਹਿਲਾਂ ਅਸੀਂ ਇਹ ਬਣਾਈਆਂ ਸੀਗੀਆਂ, ਹੁਣ ਇਹ ਬਣਾਈਆਂ ਵੱਡੀਆਂ।
ਹੂੰ ਹੂੰ
ਇਹਦੇ ਵਿੱਚ ਕੀ ਆ, ਪਾਣੀ ਥੋੜਾ ਪੈਂਦਾ ਸੀ ਤੇ ਬਹੁਤ ਜ਼ਿਆਦਾ ਵਾਰੀ ਭਰਨੀ ਪੈਂਦੀ ਸੀ।
ਹੂੰ
ਹੁਣ ਇਹਦੇ ਅਸੀਂ ਆਟੋ ਫਿਲ ਵਾਲੇ ਲਾਏ ਹੋਏ, ਆਪ ਹੀ ਜਿੰਨਾ ਪੀ ਲਿਆ ਭਰ ਲੈਂਦਾ। ਸਰਦੀਆਂ ਦੇ ਵਿੱਚ ਬੰਦ ਕਰ ਦਿੰਦੇ ਆਟੋ ਫਿਲ ਵਾਲੇ, ਕਿਉਂਕਿ ਸਰਦੀ ਵਿੱਚ ਪਾਣੀ ਥੋੜਾ ਪਾਉਂਦੇ ਆ, ਸੁਬਾਹ ਕੱਢ ਦਿੰਦੇ ਆ ਪਾਣੀ ਤੇ ਤਾਜ਼ਾ ਭਰ ਦਿੰਦੇ ਆ ਨਿੱਘਾ ਪਾਣੀ।
ਠੀਕ ਹੈ ਬਾਈ। ਹੂੰ
ਜੇ ਚ ਆਟੋ ਫਿਲ ਵਾਲਾ ਤਾਂ ਠੰਡਾ ਹੀ ਦੁਬਾਰੇ ਦੁਬਾਰੇ ਪਈ ਜਾਊ, ਉਹ ਨਿੱਘਾ ਨਹੀਂ ਹੁੰਦਾ।
ਹੂੰ
ਤੇ ਗਰਮੀ ਦੇ ਵਿੱਚ ਉਹ ਚੱਲਦਾ, ਗਰਮੀ ਦੇ ਵਿੱਚ ਹੁਣ ਪਤਾ ਠੰਡਾ ਹੀ ਚਾਹੀਦਾ ਹੁੰਦਾ ਆਪਾਂ ਨੂੰ ਪਾਣੀ।
ਠੀਕ ਹੈ ਬਾਈ, ਠੰਡਾ ਚਾਹੀਦਾ ਹੁੰਦਾ ਬਾਈ।
ਤੇ ਜਿਹੜਾ ਰਹਿਣ ਦਾ ਪ੍ਰਬੰਧ ਆ, ਸਾਡੇ ਕੋਲੇ ਪੂਰਾ ਰੂਮ ਬਣੇ ਹੋਏ ਆ, ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ।
ਠੀਕ। ਹੂੰ
ਪੂਰੀ ਹੋਟਲ ਵਾਂਗੂ ਪ੍ਰਬੰਧ ਆ, ਕਿਉਂਕਿ ਨਾਲ ਪਹਿਲਾਂ ਪੰਨਾ ਟੂਰਿਜ਼ਮ ਦਾ ਕੰਮ ਵੀ ਸੀਗਾ, ਉਹ ਰੂਮ ਵਿਹਲੇ ਸੀ, ਉਹਨੂੰ ਅਸੀਂ ਸੈਕੰਡ ਪਰਪਸ ਇੱਧਰ ਲਈ ਯੂਜ਼ ਕਰ ਰਹੇ ਹਾਂ ਹੁਣ।
ਅੱਛਾ ਬਾਈ, ਠੀਕ ਹੈ। 4 ਜਨਵਰੀ ਨੂੰ ਬਾਈ ਹੋਰਾਂ ਦਾ ਬੈਚ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਬਾਈ। ਲਿਮਟਿਡ ਦੀਆਂ ਸੀਟਾਂ ਰਹਿ ਗਈਆਂ, ਕੁਝ ਬੰਦੇ ਬਾਈ ਬੁੱਕ ਹੋ ਚੁੱਕੇ ਆ, ਤੁਸੀਂ ਬੁੱਕ ਕਰ ਸਕਦੇ ਹੋ ਡੇਅਰੀ ਫਾਰਮ ਦੇ ਧੰਦੇ ਨੂੰ ਲੈ ਕੇ ਬਾਈ। ਬਹੁਤ ਵਧੀਆ ਨੌਲੇਜ ਆ ਜਿਹੜੀ ਤੁਹਾਨੂੰ ਦਿੱਤੀ ਜਾਊਗੀ, ਠੀਕ ਹੈ। ਬਾਕੀ ਬਾਈ ਵੱਲੋਂ
ਬਾਕੀ ਡੇਟ ਵੀ ਦੱਸ ਦੇਣਾ, 4 ਜਨਵਰੀ 2025 ਤੋਂ 8 ਜਨਵਰੀ 2025 ਤੱਕ ਦੀ ਇਹ ਟ੍ਰੇਨਿੰਗ ਆ ਸਾਡੀ।
ਠੀਕ ਹੈ ਬਾਈ।
ਤੇ ਵੀ ਇਹਦਾ ਮੇਨ ਹੈਗਾ ਜਿਹੜਾ ਵੀ ਐਡਮਿਸ਼ਨ ਤੁਹਾਨੂੰ ਪਹਿਲਾਂ ਹੀ ਕਰਾਉਣੀ ਪਊਗੀ। 4 ਜਨਵਰੀ ਤੱਕ ਜੇ ਸੀਟਾਂ ਹੋਈਆਂ ਸਾਡੇ ਕੋਲ ਇੱਕ ਦੋ ਤਾਂ ਆ ਕੇ ਬੰਦਾ ਕਰਾ ਸਕਦਾ, ਨਹੀਂ ਅਸੀਂ ਸ਼ੋਰ ਨਹੀਂ ਕਹਿੰਦੇ ਵੀ ਬੰਦਾ 4 ਨੂੰ ਫੋਨ ਕਰਕੇ ਆਖੇ ਬਈ ਮੈਂ ਅੱਜ ਆਉਣਾਗਾ।
ਹੂੰ
ਉਹ ਜੇ ਸੀਟ ਹੋਈ ਤਾਂ ਆ ਸਕਦਾ, ਪੱਕਾ ਨਹੀਂ।
ਹੂੰ
ਵੀ ਜਿਹਨੇ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ, ਇਹ ਵੀਡੀਓ 30 ਤਰੀਕ ਨੂੰ ਵੀਡੀਓ ਬਣਾ ਰਹੇ ਹਾਂਗੇ, 30 ਦਸੰਬਰ 2024 ਨੂੰ।
ਠੀਕ ਹੈ। ਹੂੰ ਹੂੰ
ਤੇ ਸੋ ਵੀ 3 ਤਰੀਕ ਤੱਕ ਸਾਨੂੰ ਪਹਿਲਾਂ ਫੋਨ ਕਰਕੇ ਪੁੱਛ ਲਓ। ਜਿਹੜੇ ਬੰਦੇ ਨੇ ਵੀਡੀਓ ਦੇਖ ਲਈ, ਜਿਹਨੇ ਇੰਟਰਸਟ ਹੈਗਾ ਟ੍ਰੇਨਿੰਗ 'ਚ, ਉਹ ਆਪਦੀ ਸੀਟ ਪਹਿਲਾਂ ਹੀ ਬੁੱਕ ਕਰ ਲਏ। ਤੁਹਾਨੂੰ ਨੰਬਰ ਦਿੱਤਾ ਜਾਊਗਾ ਤੇ ਉਹ ਨੰਬਰ ਤੇ ਤੁਸੀਂ ਆਪਦੀ ਸੀਟ ਬੁੱਕ ਕਰ ਲਿਓ।
ਠੀਕ ਹੈ ਬਾਈ।